ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪਿੰਡ ਛਾਜਲਾ ਦੇ ਡੇਰਾ ਸਾਹਿਬ ਦੇ ਵਿੱਚ ਭਾਦੋਂ ਸੁਦੀ ਦੂਜ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪੂਰੀ ਮਰਿਆਦਾ ਦੇ ਨਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹਨ।
ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਪਿਛਲੇ ਸਾਲ ਸਥਾਪਿਤ ਕੀਤੀ ਹੈ, ਪਰ ਪਹਿਲਾਂ ਸਿਰਫ ਉਰੇ ਆਪਾਂ ਕਹਿ ਦਈਏ ਇੱਕ ਥੜਾ ਹੀ ਹੁੰਦਾ ਸੀਗਾ।
ਅੱਛਾ ਜੀ।
ਹਾਂ ਜੀ, ਉਰੇ ਮਾਨਤਾ ਦੇ ਅਨੁਸਾਰ ਉਹ ਮਤਲਬ ਆ ਕੇ ਬੈਠੇ ਸੀ ਤੇ ਅਸੀਂ ਦੇਖ ਲਈਏ ਇੱਧਰਲੇ ਪਾਸੇ।
ਤੁਸੀਂ ਦੇਖ ਰਹੇ ਹੋ ਜੀ ਪਿੰਡ ਛਾਜਲਾ ਦਾ ਡੇਰਾ ਸਾਹਿਬ, ਜੋ ਕਿ ਹਰ ਸਾਲ ਭਾਦੋਂ ਸੁਦੀ ਦੂਜ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਭਾਰੀ ਇਕੱਠ ਹੁੰਦਾ ਗਾ। ਇਸ ਡੇਰੇ 'ਤੇ ਭੇਲੀਆਂ ਵੀ ਚੜ੍ਹਦੀਆਂ ਹਨ, ਦੂਰੋਂ ਲੋਕ ਵੀ ਬਹੁਤ ਆਉਂਦੇ ਨੇ, ਹਰ ਮਨੋਕਾਮਨਾ ਕਹਿੰਦੇ ਪੂਰੀ ਹੁੰਦੀ ਹੈਗੀ। ਬਾਕੀ ਦੇਖਦੇ ਹਾਂ ਆਪਾਂ ਅੱਗੇ ਕੀ ਵਿਚਾਰ ਹੈਗਾ ਪਿੰਡ ਦੇ ਲੋਕਾਂ ਦਾ। ਤੁਸੀਂ ਦੇਖ ਰਹੇ ਹੋ ਜੀ ਬਜ਼ੁਰਗ ਜਿਹੜੇ ਵੀ ਸੇਵਾਦਾਰ ਮੱਥਾ ਟੇਕਣ ਆਉਂਦੇ ਨੇ, ਸੇਵਾ ਕਰਨ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਭੁਜੀ ਬਦਾਨੇ ਦਾ ਪ੍ਰਸਾਦ ਦਿੱਤਾ ਜਾਂਦਾ ਹੈ। ਸੋ ਪਿੰਡ ਦੇ ਮੁਤਬਰ ਬੰਦੇ ਜਗਤਾਰ ਸਿੰਘ ਜੀ ਛਾਜਲਾ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਡੇਰੇ ਵਾਲੇ ਬਾਬਾ ਜੀ ਬੈਠੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਨਗਰ ਛਾਜਲੇ ਦੇ ਵਿੱਚ ਪਹੁੰਚੇ ਹਾਂ, ਜੋ ਕਿ ਪੁਰਾਤਨ ਡੇਰਾ ਹੈ। ਸੇਵਾ ਚੱਲ ਰਹੀ ਹੈ। ਹਰ ਸਾਲ ਭਾਦੋਂ ਸੁਦੀ ਦੂਜ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾ ਹੁੰਦੀ ਹੈ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਇੱਧਰ ਸੇਵਾਦਾਰ ਵੀਰ ਆਏ ਸਾਲ ਰੰਗ ਦੀ ਸੇਵਾ ਕਰਦੇ ਨੇ, ਤੁਸੀਂ ਦੇਖ ਸਕਦੇ ਹੋ। ਮਾੜੀ ਸਾਈਕਲ ਦਿਖਾ ਦੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਇਹ ਹਰ ਸਾਲ ਦੀ ਤਰ੍ਹਾਂ ਦੂਜ ਮਨਾਈ ਜਾਂਦੀ ਹੈ ਜੀ ਸਾਰੇ ਪਿੰਡ ਵੱਲੋਂ।
ਅੱਛਾ ਜੀ।
ਸਾਂ ਇਕੱਠ ਬਹੁਤ ਜ਼ਿਆਦਾ ਹੁੰਦਾ ਹੈਗਾ, ਹਰੇਕ ਸੁੱਖ ਉਰੇ ਪੂਰ ਹੁੰਦੀ ਹੈਗੀ, ਕੋਈ ਵੀ ਸੁੱਖ ਮਨ 'ਚ ਵਾਲਾ ਸੁੱਖ ਦਾ ਹੈਗਾ ਹਰੇਕ ਹੁੰਦੇ। ਬਹੁਤ ਜ਼ਿਆਦਾ ਤਕੜਾ ਮੇਲਾ ਭਰਦਾ ਜੀ ਉਰੇ ਆਏ ਆਏ ਸਾਲ।
ਆਏ ਸਾਲ ਭਰਦਾ ਜੀ?
ਆਏ ਸਾਲ ਭਰਦਾ ਜੀ, ਬਹੁਤ ਤਕੜਾ ਮੇਲਾ ਭਰਦਾ ਜੀ ਉਰੇ। ਆਏ ਆਏ ਸਾਲ ਅਖੰਡ ਪਾਠ ਖਿਲਾਏ ਜਾਂਦੇ ਨੇਗੇ, ਬਾਬਾ ਜੀ ਦੇ ਭੋਗ ਪੈਂਦੇ ਨੇ ਜੀ।
ਅੱਛਾ ਜੀ।
ਹਾਂਜੀ, ਆਏ ਸਾਲ।
ਖਾਲਸਾ ਜੀ, ਨਾਮ ਕੀ ਆਪਣਾ?
ਮੇਰਾ ਨਾਂ ਹੈਗਾ ਜੀ ਪਰਮਿੰਦਰ ਸਿੰਘ ਜੀ ਅਤੇ ਮੈਂ ਇਸੇ ਨਗਰ ਦਾ ਜੀ।
ਤੇ ਡੇਰੇ ਬਾਰੇ ਕਿੰਨਾ ਕੁ ਜਾਣਦੇ ਹੋ ਤੁਸੀਂ, ਜਿਹੜਾ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ?
ਦੇਖੋ ਜੀ, ਡੇਰੇ ਬਾਰੇ ਜਿੰਨੀ ਕੁ ਜਾਣਕਾਰੀ ਹੈ ਨਾ ਬਜ਼ੁਰਗਾਂ ਤੋਂ ਮਿਲੀ ਹੈ, ਉਸ ਹਿਸਾਬ ਨਾਲ ਦੱਸਿਆ ਜਾਂਦਾ ਕਿ ਉਰੇ ਪਹਿਲਾਂ ਇੱਕ ਬਿਮਾਰੀ ਆਈ ਸੀ ਨਗਰ ਦੇ ਵਿੱਚ, ਜਿਹਦੇ ਵਿੱਚ ਜੇ ਕੋਈ ਵੀ ਆਪਾਂ ਜਾਨਵਰ ਦੀ ਗੱਲ ਕਰ ਲਈਏ, ਜੀਵਾਂ ਦੀ ਗੱਲ ਕਰ ਲਈਏ, ਇਸ ਨਗਰ 'ਚ ਆਉਂਦਾ ਸੀ ਬਾਹਰੋਂ ਤਾਂ ਉਹਦੀ ਮੌਤ ਹੋ ਜਾਂਦੀ ਸੀ ਥਾਂ 'ਤੇ।
ਅੱਛਾ ਜੀ।
ਤਾਂ ਉਰੇ ਜਿਨ੍ਹਾਂ ਬਾਬਾ ਜੀ ਦਾ ਡੇਰਾ ਬਣਿਆ ਹੋਇਆ ਹੈ, ਬਾਬਾ ਗੈਬਗੀਰ ਜੀ ਨਾਂ ਦੱਸਿਆ ਜਾਂਦਾ। ਸੋ ਉਹਨਾਂ ਨੇ ਇਹ ਕਿਹਾ ਸੀ ਵੀ ਜੇ ਕੋਈ ਜਿਉਂਦਾ ਬੰਦਾ ਉਰੇ ਦਫਨ ਹੋਵੇ, ਇਹ ਬੰਜਰ ਜਗ੍ਹਾ ਹੁੰਦੀ ਸੀ ਪਹਿਲਾਂ, ਕਹਿੰਦੇ ਜੇ ਉਰੇ ਕੋਈ ਦਫਨ ਹੋਵੇ ਤਾਂ ਇਹ ਬਿਮਾਰੀ ਹਟ ਸਕਦੀ ਹੈ।
ਅੱਛਾ ਜੀ।
ਫਿਰ ਪਿੰਡ 'ਚੋਂ ਕੋਈ ਅੱਗੇ ਨਾ ਆਇਆ, ਫਿਰ ਉਹ ਕਹਿੰਦੇ ਚਲੋ ਮੈਨੂੰ ਹੀ ਦਫਨ ਕਰ ਦਿਓ। ਫਿਰ ਉਹਨਾਂ ਨੂੰ ਦਫਨ ਕੀਤਾ ਗਿਆ।
ਵੀ ਉਹਨਾਂ ਨੇ ਜਿਉਂਦਿਆਂ ਨੇ ਸਮਾਧੀ ਲੈਤੀ ਆ?
ਹਾਂ, ਉਰੇ ਸਮਾਧੀ ਲੈਤੀ ਸੀ, ਉਹ ਪਿੱਛੇ ਟਿੱਲਾ ਬਣਾਈ, ਉਹ ਵੀ ਤੁਸੀਂ ਦਿਖਾਇਓ ਕੈਮਰੇ ਦੇ ਵਿੱਚ, ਅਤੇ ਉੱਥੇ ਉਹਨਾਂ ਨੂੰ ਦਫਨ ਕੀਤਾ ਗਿਆ ਜੀ ਅਤੇ ਆਹ ਉਹਨਾਂ ਦੀ ਸਮਾਧ ਬਣੀ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਰੇ ਭਾਦੋ ਸੁਦੀ ਦੂਜ ਦਾ ਮੇਲਾ ਲੱਗਦਾ ਆਏ ਸਾਲ, ਉਰੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ।
ਤੇ ਹੁਣ ਸਾਨੂੰ ਡੇਰਾ ਦਿਖਾਓ ਜੀ,
ਆ ਜਾਓ
ਆ ਜਾਓ ਜੀ,
ਕਿਹੜੇ ਬਾਬਾ
ਜੀ ਅੱਗੇ
ਆਓ।
ਜੀ ਦੀ ਸਮਾਧ ਹੈਗੀ?
ਆ ਜਾਓ ਜੀ, ਆ ਜਾਓ।
ਇਹ ਬਾਬਾ ਜੀ ਕੌਣ ਨੇ ਜੀ? ਸਿੰਘ ਜੀ, ਇਹ ਜਿਹੜੀ ਸਾਹਮਣੇ ਆਪਾਂ ਬਾਬਿਆਂ ਦਾ ਦੇਖ ਸਕਦੇ ਹਾਂ ਹਨਾ, ਮੂਰਤੀ ਕਹਿ ਲਈਏ, ਤਸਵੀਰ ਕਹਿ ਲਈਏ, ਇਹ ਕਿੰਨਾ ਦੀ ਹੈਗੀ?
ਹਾਂ ਜੀ, ਇਹ ਬਾਬਾ ਗੈਬਗੀਰ ਜੀ ਦੀ ਹੈ ਜੀ। ਤੇ ਇਤਿਹਾਸ ਵੱਲੋਂ ਜੇ ਅਸੀਂ ਇਤਿਹਾਸ ਫਰੋਲੀਏ ਤਾਂ ਮਿਲਦਾ ਵੀ ਉਰੇ ਆ ਕੇ ਪਹਿਲਾਂ ਬੈਠੇ ਸੀ।
ਅੱਛਾ ਜੀ।
ਇਹ ਹੁਣ ਚਲੋ ਬਹੁਤ ਵਧੀਆ ਮੰਦਿਰ ਬਣ ਗਿਆ, ਆਪਾਂ ਕਹਿ ਦਈਏ ਡੇਰਾ ਬਣ ਗਿਆ, ਪਰ ਪਹਿਲਾਂ ਸਿਰਫ ਉਰੇ, ਹੁਣ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਪਿਛਲੇ ਸਾਲ ਸਥਾਪਿਤ ਕੀਤੀ ਹੈ, ਪਰ ਪਹਿਲਾਂ ਸਿਰਫ ਉਰੇ ਆਪਾਂ ਕਹਿ ਦਈਏ ਇੱਕ ਥੜਾ ਹੀ ਹੁੰਦਾ ਸੀਗਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ ਜੀ, ਉਰੇ ਮਾਨਤਾ ਦੇ ਅਨੁਸਾਰ ਉਹ ਮਤਲਬ ਆ ਕੇ ਬੈਠੇ ਸੀ। ਤੇ ਅਸੀਂ ਦੇਖ ਲਈਏ ਇੱਧਰਲੇ ਪਾਸੇ ਆਈਏ ਜੀ ਆਪਾਂ, ਤੇ ਧੂਣਾ ਸਾਹਿਬ ਵੀ ਬਣਿਆ ਹੋਇਆ ਬਾਬਾ ਜੀ ਦਾ ਜੀ। ਇਹ ਧੂਣਾ ਸਾਹਿਬ ਬਣਿਆ ਹੋਇਆ ਜੀ, ਦੇਖ ਸਕਦੇ ਹੋ, ਇਹ ਧੂਣਾ ਸਾਹਿਬ ਬਣਿਆ ਹੋਇਆ ਜੀ।
ਬਾਹਰ ਖੋਲ੍ਹੋ ਜੀ ਮਾੜਾ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਬਾ ਰਾਜ ਸਿੰਘ ਆ ਜੀ।
ਹਾਂਜੀ।
ਹਾਂਜੀ, ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਡੇਰੇ ਬਾਰੇ ਕਿੰਨਾ ਕੁ ਜਾਣਦੇ ਹੋ ਜੀ, ਜਿਹੜੇ ਡੇਰੇ 'ਚ ਅੱਜ ਆਪਾਂ ਖੜ੍ਹੇ ਹਾਂ ਛਾਜਲੇ ਵਿੱਚ?
ਡੇਰੇ ਬਾਬਾ ਡੇਰਾ ਸਾਹਿਬ ਆ ਜਿਹੜਾ, ਇਹ ਭਾਈ ਬਹੁਤ ਪੁਰਾਣਾ ਟਿੱਲਾ ਬਣਿਆ ਹੋਇਆ ਉਰੇ, ਬਹੁਤ ਜਾਣੀ ਕਿ ਪੁਰਾਣਾ ਇਤਿਹਾਸ ਆ। ਉਰੇ ਭਾਦੋ ਦੀ ਦੂਜ ਮਨਾਈ ਜਾਂਦੀ ਆ। ਪਿੰਡ ਦੇ ਵਿੱਚ ਕੋਈ ਵੀ ਖੁਸ਼ੀ ਹੋਵੇ, ਕੋਈ ਮੈਰਿਜ ਹੋ ਗਈ, ਕਿਸੇ ਦਾ ਬੱਚੇ ਦਾ ਵਿਆਹ ਹੋ ਗਿਆ, ਕੋਈ ਬੱਚਾ ਹੋ ਗਿਆ, ਤਾਂ ਹਰੇਕ ਹੀ ਦੂਜ ਨੂੰ ਉਰੇ ਭੇਲੀ ਵੀ ਚੜ੍ਹਦੀ ਹੈ ਤੇ ਪੂੜਿਆਂ ਨਾਲ ਮੱਥਾ ਟੇਕਦਾ।
ਠੀਕ ਹੈ ਜੀ।
ਪੁਰਾਣਾ ਇਤਿਹਾਸ ਆ ਵੀ ਕਹਿੰਦੇ ਮੀਂਹ ਜਦੋਂ ਪੈਂਦਾ ਸੀ, ਮਿੱਟੀ ਲਾਉਂਦੇ ਨੇ ਬੱਚੇ ਟਿੱਲੇ ਤੇ, ਤਾਂ ਤਾਂ ਜਦੋਂ ਮਿੱਟੀ ਲਾਉਂਦੇ ਸੀ ਤਾਂ ਕਹਿੰਦੇ ਮੀਂਹ ਬਾਰਿਸ਼ ਵੀ ਹੋ ਜਾਂਦੀ ਸੀ।
ਠੀਕ ਹੈ ਜੀ।
ਠੀਕ ਆ ਨਾ? ਹੁਣ ਇੱਥੇ ਭਾਦੋ ਸੁਦੀ ਦੂਜ ਮਨਾਈ ਜਾਂਦੀ, ਜੋ ਕਿ ਕੱਲ੍ਹ ਨੂੰ ਭੋਗ ਪੈਣੇ ਨੇਗੇ। ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਬੜੀ ਮਰਿਆਦਾ ਦੇ ਨਾਲ ਕਰਾਉਂਦੇ, ਸਾਰਾ ਨਗਰ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੇ ਬਾਹਰੋਂ ਵੀ ਹੋਰ ਸੰਗਤਾਂ ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਭਾਈ ਸ਼ਰਧਾ ਹੁੰਦੀ ਆ ਹਨਾ, ਭਾਵਨਾ ਦੇ ਨਾਲ ਆਉਂਦੇ ਨੇ, ਤਾਂ ਉਹ ਵੀ ਬਹੁਤ ਰਸਤਾਂ ਵਾਸਤਾਂ ਦੇ ਕੇ ਜਾਂਦੇ ਨੇ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਇਹੀ ਬੇਨਤੀ ਆ ਮੇਰੀ ਤਾਂ ਭਾਈ, ਜੋ ਵੀ ਬਣਾਏ ਜਾਂਦੇ, ਚਲੋ ਠੀਕ ਆ, ਬਣਾਉਣੇ ਚਾਹੀਦੇ ਨੇ, ਚਾਹੇ ਜਿਹੜੇ ਕੋਈ ਇਤਿਹਾਸ ਹੀ ਹੈਗੇ ਨੇ ਪਿੰਡ ਦੇ ਵਿੱਚ ਪ੍ਰੋਗਰਾਮ ਆ ਜੋ ਕੋਈ ਵੀ ਇਹੋ ਜਿਹਾ ਮਨਾਇਆ ਜਾਂਦਾ, ਠੀਕ ਆ, ਪਰ ਵੀ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ। ਜਿਹੜੇ ਉਰੇ ਆਉਂਦੇ ਨੇ, ਕਈ ਦਾਰੂ ਪੀਣ ਲੱਗ ਜਾਂਦੇ ਨੇ ਆ ਕੇ ਵੀ ਪਤਾ ਨਹੀਂ ਡੇਰੇ ਨੇ, ਨਹੀਂ, ਡੇਰਿਆਂ ਦੀ ਮਰਯਾਦਾ ਬਹੁਤ ਆ। ਬਾਬਾ ਸ਼੍ਰੀ ਚੰਦ ਜੀ ਦਾ ਧੂੰਆਂ ਲੱਗਿਆ ਹੋਇਆ ਅੰਦਰ।
ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਬੀਬੀਆਂ ਭੈਣਾਂ ਪ੍ਰਸਾਦਾ ਤਿਆਰ ਕਰ ਰਹੇ ਨੇਗੇ, ਲੰਗਰ ਤਿਆਰ ਕਰ ਰਹੇ ਨੇ ਸੰਗਤ ਵਾਸਤੇ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ ਹਰ ਸਾਲ, ਜੋ ਕਿ ਮੇਲਾ ਬਹੁਤ ਭਾਰੀ ਭਰਦਾ ਗਾ। ਬੀਬੀਆਂ ਭੈਣਾਂ ਪ੍ਰਸਾਦਾ ਪਾਣੀ ਤਿਆਰ ਕਰ ਰਹੀਆਂ ਨੇਗੀਆਂ।
ਪੂਰੇ ਤਨ ਮਨ ਧਨ ਦੇ ਨਾਲ ਨਗਰ ਸੇਵਾ ਕਰਦਾ ਗਾ। ਸਾਰੀ ਸੰਗਤ, ਨਗਰ ਨਿਵਾਸੀਆਂ ਦਾ ਵੀ ਧੰਨਵਾਦ ਆ ਜੋ ਭਾਈ ਆਪਣੇ ਰਲ ਮਿਲ ਕੇ ਰਹਿੰਦੇ ਨੇਗੇ। ਤੁਸੀਂ ਦੇਖ ਸਕਦੇ ਹੋ ਮਿੱਠੇ ਚੌਲਾਂ ਦਾ ਕੜਾਹਾ ਕੱਢਿਆ ਸੀਗਾ ਤੇ ਬੱਚੀਆਂ ਚੌਲ ਛਕ ਰਹੀਆਂ ਨੇਗੀਆਂ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਕਹਿਣ ਦਾ ਭਾਵ ਇਹ ਆ ਵੀ ਬਹੁਤ ਧੂਮ ਧਾਮ ਦੇ ਨਾਲ ਮੇਲਾ ਮਨਾਇਆ ਜਾਂਦਾ ਹੈਗਾ ਭਾਦੋਂ ਸੁਦੀ ਦੂਜ ਦਾ। ਦੱਸਿਆ ਜਾਂਦਾ ਕਿ ਜਿਹੜੇ ਬਾਬਾ ਗੈਬਗੀਰ ਜੀ ਨੇ, ਉਹਨਾਂ ਨੇ ਜਿਉਂਦਿਆਂ ਨੇ ਸਮਾਧੀ ਲੈਤੀ ਸੀ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬੀਬੀਆਂ, ਮਾਈਆਂ, ਭੈਣਾਂ ਪ੍ਰਸਾਦਾ ਪਾਣੀ ਤਿਆਰ ਕਰ ਰਹੀਆਂ ਨੇ, ਪੂਰੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਨੇਗੇ। ਤੁਸੀਂ ਦੇਖ ਸਕਦੇ ਹੋ ਜੋ ਵੀ ਨਗਰ ਦੇ ਵਿੱਚ ਸੰਗਤ ਆਉਂਦੀ ਹੈ, ਕਿਸ ਤਰ੍ਹਾਂ ਪੰਗਤ ਦੇ ਵਿੱਚ ਬੈਠ ਕੇ ਪ੍ਰਸਾਦਾ ਪਾਣੀ ਛਕਦੇ ਨੇਗੇ। ਪੂਰੀ ਮਰਜ਼ਾਦਾ ਦੇ ਨਾਲ ਲੰਗਰ ਵਰਤਾਇਆ ਜਾਂਦਾ ਗਾ। ਸੇਵਾਦਾਰ ਵੀ ਪੂਰੇ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਗਰ ਛਾਜਲੇ ਦਾ। ਸਾਡੇ ਨਾਲ ਨੇ ਪ੍ਰਵਿੰਦਰ ਸਿੰਘ, ਧੰਨਾ ਸਿੰਘ ਤੇ ਗੋਰਾ ਸਿੰਘ। ਤਹਿ ਦਿਲੋਂ ਧੰਨਵਾਦ ਨਗਰ। ਬਾਕੀ ਵੀਡੀਓ ਅਗਲੇ ਭਾਗ ਦੇ ਵਿੱਚ ਸਾਂਝੀ ਕਰਾਂਗੇ, ਇਹ ਪਹਿਲਾ ਭਾਗ ਹੈ ਜੀ।